ਇੱਕ ਸਮੇਂ ਦੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਡਾਲ ਦੇ ਵਿੱਚ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ ਅਤੇ ਸੰਗਤਾਂ ਹੋਲੀ ਦੇ ਪਿੱਛੋਂ ਵਿਸਾਖੀ ਦੇ ਮੇਲੇ ਉੱਤੇ ਆਈਆਂ ਸਨ ਤੇ ਸੰਗਤਾਂ ਨੇ ਸਤਿਗੁਰੂ ਜੀ ਨੂੰ ਦੱਸਿਆ ਕਿ ਹਿੰਦੂ ਅਤੇ ਤੁਰਕ ਉਹਨਾਂ ਨੂੰ ਵੇਖ ਕੇ ਉਹਨਾਂ ਦੀਆਂ ਨਕਲਾਂ ਲਾਉਂਦੇ ਅਤੇ ਮਖੌਲ ਕਰਦੇ ਹਨ। ਤਦ ਆਪ ਜੀ ਨੇ ਸਭ ਸੰਗਤਾਂ ਪ੍ਰਤੀ ਫਰਮਾਇਆ ਕਿ ਆਪਣੇ ਪਾਸ ਸ਼ਸਤਰ ਰੱਖਿਆ ਕਰੋ, ਸ਼ਸਤਰ ਵੇਖ ਕੇ ਤੁਹਾਨੂੰ ਮਖੌਲ ਕਰਨ ਦਾ ਕਿਸੇ ਦਾ ਹੀਆ ਨਹੀਂ ਪਵੇਗਾ, ਪਰ ਜੇ ਫੇਰ ਵੀ ਕੋਈ ਸ਼ਰਾਰਤ ਕਰੇ ਤਾਂ ਉਸ ਦਾ ਸ਼ਸਤਰਾਂ ਨਾਲ ਟਾਕਰਾ ਕਰੋ, ਗੁਰੂ ਤੁਹਾਡਾ ਸਹਾਈ ਹੋਵੇਗਾ, ਤੁਹਾਡੀ ਜਿੱਤ ਹੋਵੇਗੀ। ਸ਼ਸਤਰਾਂ ਦੀ ਬਹੁਤ ਮਹਿਮਾ ਹੈ, ਦੋਹਾਂ ਲੋਕਾਂ ਵਿੱਚ ਸੁੱਖ ਦੇਣ ਵਾਲਾ ਹੈ। ਇਸ ਲੋਕ ਵਿੱਚ ਵੈਰੀ ਨੂੰ ਜਿੱਤ ਕੇ ਪ੍ਰਿਥਵੀ ਦੇ ਭੋਗਾਂ ਦਾ ਸੁੱਖ ਪ੍ਰਾਪਤ ਹੁੰਦਾ ਹੈ ਅਤੇ ਵੈਰੀ ਨਾਲ ਯੁੱਧ ਕਰਕੇ ਜੇ ਮੌਤ ਆ ਜਾਵੇ ਤਾਂ ਪੁਰਸ਼ ਸੁਰਗਾਂ ਨੂੰ ਜਾਂਦਾ ਹੈ। ਸਤਿਗੁਰੂ ਜੀ ਦਾ ਇਹ ਉਪਦੇਸ਼ ਗ੍ਰਹਿਣ ਕਰਕੇ ਸਭ ਨੇ ਸ਼ਸਤਰ ਧਾਰਨ ਕਰ ਲਏ। ਇੱਕ ਵਾਰ ਪੱਛਮ ਦੇਸ਼ ਦੀ ਸੰਗਤ ਨੇ ਬੇਨਤੀ ਕੀਤੀ, ਜੀ ਸਤਿਗੁਰੂ ਜੀਓ, ਤੁਰਕ ਰਾਜ ਦਾ ਜ਼ੋਰ ਹੋਣ ਕਰਕੇ ਇਹ ਬੜੇ ਹੰਕਾਰੀ ਹੋ ਗਏ ਹਨ। ਅਸੀਂ ਕਿਸੇ ਨੂੰ ਕੁਝ ਨਹੀਂ ਆਖਦੇ, ਨਾ ਹੀ ਕਿਸੇ ਨੂੰ ਛੇੜਦੇ ਹਾਂ, ਪਰ ਫਿਰ ਵੀ ਇਹ ਸਾਨੂੰ ਵੇਖ ਕੇ ਬਿਨਾਂ ਕਿਸੇ ਕਾਰਨ ਦੇ ਹੀ ਤੰਗ ਕਰਦੇ ਹਨ। ਸਾਡੇ ਵਿੱਚੋਂ ਹੀ ਤੁਰਕਾਂ ਨੇ ਕਈ ਸਿੱਖ ਸ਼ਹੀਦ ਕਰ ਦਿੱਤੇ ਹਨ, ਕਈ ਫੱਟੜ ਹੋ ਕੇ ਵਾਪਸ ਘਰਾਂ ਨੂੰ ਮੁੜ ਗਏ, ਬਾਕੀ ਥੋੜ੍ਹੇ ਜਿਹੇ ਜੋ ਬਚੇ ਉਹ ਆਪ ਜੀ ਦੇ ਹਾਜ਼ਰ ਹੋ ਗਏ ਹਾਂ। ਤੁਹਾਡੀ ਕਾਰ ਭੇਟਾ ਉਹਨਾਂ ਨੇ ਖੋਹ ਲਈ ਹੈ। ਸਿੱਖਾਂ ਦੀ ਇਹ ਵਾਰਤਾ ਸੁਣ ਕੇ ਸਤਿਗੁਰੂ ਜੀ ਕੁਝ ਚਿਰ ਚੁੱਪ ਰਹੇ ਅਤੇ ਫਰਮਾਇਆ, ਤੁਸੀਂ ਕੋਈ ਚਿੰਤਾ ਨਾ ਕਰੋ, ਅਸੀਂ ਤੁਹਾਡੇ ਵਿੱਚ ਉਹ ਸ਼ਕਤੀ ਭਰ ਦਿਆਂਗੇ ਜਿਸ ਨਾਲ ਤੁਸੀਂ ਸਭ ਤੇ ਵਿਜੈ ਪਾਓਗੇ। ਤੁਹਾਡੇ ਸਾਹਮਣੇ ਕੋਈ ਅਟਕ ਨਹੀਂ ਸਕੇਗਾ। ਜਿਸ ਤਰ੍ਹਾਂ ਸ਼੍ਰੀ ਰਾਮਚੰਦਰ ਜੀ ਨੇ ਅਤੇ ਕ੍ਰਿਸ਼ਨ ਜੀ ਨੇ ਆਪਣੇ ਵੈਰੀਆਂ ਨਾਲ ਸ਼ਸਤਰਾਂ ਨਾਲ ਯੁੱਧ ਕਰਕੇ ਉਹਨਾਂ ਨੂੰ ਜਿੱਤਿਆ, ਪਰ ਕਰਾਮਾਤ ਨਹੀਂ ਵਰਤੀ, ਇਸੇ ਤਰ੍ਹਾਂ ਅਸੀਂ ਵੀ ਕਰਾਮਾਤ ਦੀ ਸ਼ਕਤੀ ਵਰਤਣੀ ਠੀਕ ਨਹੀਂ ਸਮਝਦੇ। ਸ਼ਸਤਰਾਂ ਨਾਲ ਤੁਰਕਾਂ ਨੂੰ ਰਣ ਖੇਤਰ ਵਿੱਚ ਨਾਸ਼ ਕਰਾਂਗੇ। ਜੇ ਕਰਾਮਾਤ ਵਿਖਾਈਏ ਤਾਂ ਇੱਕ ਦਿਨ ਵਿੱਚ ਹੀ ਸਭ ਤੁਰਕਾਂ ਦਾ ਨਾਸ਼ ਕਰ ਦਈਏ ਅਤੇ ਜਰਵਾਣੇ ਹਿੰਦੂਆਂ ਨੂੰ ਆਪਣੇ ਅਧੀਨ ਕਰ ਲਈਏ, ਪਰ ਕਰਾਮਾਤ ਪ੍ਰਗਟ ਕਰਨ ਨਾਲ ਸਾਡਾ ਪ੍ਰਣ ਟੁੱਟ ਜਾਂਦਾ ਹੈ ਕਿ ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਕਨ ਕਹਿ ਆਵਤ ਲਾਜਾ। ਇਸ ਕਰਕੇ ਅਸਾਂ ਕਰਾਮਾਤ ਨਹੀਂ ਵਰਤਣੀ। ਭਗਉਤੀ ਦੀ ਸਹਾਇਤਾ ਨਾਲ, ਭਾਵ ਕਿਰਪਾਨ ਦੀ ਸਹਾਇਤਾ ਨਾਲ ਜਗਤ ਵਿੱਚ ਖੜਗ ਯੁੱਧ ਕਰਕੇ ਸਭ ਦੋਖੀਆਂ ਦਾ ਨਾਸ਼ ਕਰਾਂਗੇ। ਆਪ ਜੀ ਦੇ ਇਸ ਤਰ੍ਹਾਂ ਦੇ ਬਚਨ ਸੁਣ ਕੇ ਸਿੱਖ ਸੰਗਤਾਂ ਬਹੁਤ ਪ੍ਰਸੰਨਤਾ ਸਹਿਤ ਆਗਿਆ ਲੈ ਕੇ ਘਰਾਂ ਨੂੰ ਵਿਦਾ ਹੋਈਆਂ। ਇਸ ਸਮੇਂ ਵਿੱਚ ਹੀ ਫੱਗਣ ਵਿੱਚ ਹੋਲੇ ਦੇ ਮੇਲੇ ਉੱਤੇ ਬਹੁਤ ਸਿੱਖ ਸੰਗਤਾਂ ਇਕੱਠੀਆਂ ਹੋ ਗਈਆਂ ਅਤੇ ਭਾਂਤ-ਭਾਂਤ ਦੇ ਰਾਗ ਰੰਗ ਹੋਣ ਲੱਗੇ। ਕਿਤੇ gurbani ਦੇ ਪਾਠ ਕੀਰਤਨ ਤੇ ਪੁਰਾਣਾਂ ਦੀ ਕਥਾ ਹੋਣ ਲੱਗੀ ਅਤੇ ਕਿਤੇ ਕਵੀ ਜਨਾਂ ਦੇ ਕਵੀ ਦਰਬਾਰ ਲੱਗ ਗਏ। ਕਿਤੇ ਸੰਗਤਾਂ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਕਰਕੇ ਵੰਡ-ਵੰਡ ਕੇ ਖਾ ਰਹੀਆਂ ਸਨ। ਕਿਸੇ ਪਾਸੇ ਲੁਹਾਰ ਸ਼ਸਤਰ ਤਿਆਰ ਕਰ ਰਹੇ ਸਨ। ਇਸ ਤਰ੍ਹਾਂ ਹਰ ਇੱਕ ਗੁਣੀ ਜਨ ਆਪੋ ਆਪਣੇ ਗੁਣ ਗੁਰੂ ਜੀ ਨੂੰ ਵਿਖਾ ਕੇ ਪ੍ਰਸੰਨ ਕਰ ਰਿਹਾ ਸੀ। ਇਸ ਤਰ੍ਹਾਂ ਸਭ ਨੇ ਮਿਲ ਕੇ ਫੱਗਣ ਦਾ ਮਹੀਨਾ ਬਤੀਤ ਕੀਤਾ, ਹੋਲੀ ਖੇਡ ਕੇ ਆਨੰਦ ਮਾਣਿਆ ਅਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਹੋਲੀਆਂ ਵਾਲੇ ਦਿਨ ਸਤਿਗੁਰੂ ਜੀ ਨੇ ਦਮਦਮੇ ਸਾਹਿਬ ਉੱਤੇ ਦੀਵਾਨ ਲਾ ਕੇ ਸਭ ਸੰਗਤਾਂ ਨੂੰ ਹੋਲੀ ਖੇਡਣ ਦੀ ਵੀ ਆਗਿਆ ਦਿੱਤੀ।